Punjab ਦੇ ਵਿੱਚ ਵਿਗੜੀ ਕਾਨੂੰਨ ਵਿਵਸਥਾ ਤੇ Punjab ਸਰਕਾਰ ਦੇ ਦਾਅਵੇ ਨਾ ਪੂਰੇ ਹੋਣ ਤੋਂ ਬਾਅਦ ਜੋ ਇਲਜ਼ਾਮ ਲੱਗਦੇ ਨੇ, ਉਸ ਤੋਂ ਬਾਅਦ ਲੁਧਿਆਣਾ ਦੇ ਵਿੱਚ ਸੇਫ ਦਾ ਲਾਈਫ ਐਨਜੀਓ ਦੇ ਪ੍ਰਧਾਨ ਅਮਿਤ ਕੁਮਾਰ ਦੇ ਵੱਲੋਂ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਸੇਵ ਦਾ ਲਾਈਫ਼ ਐਨਜੀਓ ਦੇ ਪ੍ਰਧਾਨ ਅਮਿਤ ਕੁਮਾਰ ਨੇ ਕਿਹਾ ਹੈ ਕਿ Punjab ਦੇ ਵਿੱਚ ਕਤਲੇਆਮ ਲਗਾਤਾਰ ਵਧਦਾ ਜਾ ਰਿਹਾ ਹੈ ਅਤੇ ਅਮਿਤ ਕੁਮਾਰ ਨੇ ਕਿਹਾ ਹੈ ਕਿ Punjab ਸਰਕਾਰ ਆਪਣੇ ਚੋਣਾਂ ਤੋਂ ਪਹਿਲਾਂ ਕੀਤੇ ਵਾਅਦੇ ਵੀ ਨਹੀਂ ਪੂਰੇ ਕਰਦੀ ਪਈ।
ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਰੱਖਣੀ ਪਈ ਹੈ, ਇਹ ਲਾਅ ਐਂਡ ਆਰਡਰ ਨੂੰ ਲੈ ਕੇ ਰੱਖਣੀ ਪਈ ਹੈ ਵੀ ਆਏ ਦਿਨ ਹੀ ਅਸੀਂ ਦੇਖ ਰਹੇ ਹਾਂ ਜਿਵੇਂ Punjab ਦਾ ਮਾਹੌਲ ਬਹੁਤ ਜ਼ਿਆਦਾ ਖਰਾਬ ਕੀਤਾ ਜਾ ਰਿਹਾ ਹੈ ਇੱਕ ਸ਼ਰਾਰਤੀ ਅਨਸਰਾਂ ਵੱਲੋਂ। ਹੁਣ ਤੁਸੀਂ ਆਏ ਦਿਨ ਹੀ ਦੇਖ ਰਹੇ ਹੋ ਜਿਵੇਂ ਇੱਕ ਪੁਲਿਸ ਪ੍ਰਸ਼ਾਸਨ ਕਹਿੰਦਾ ਵਾ ਜਾਂ ਮਾਨਯੋਗ ਮੁੱਖ ਮੰਤਰੀ ਕਹਿੰਦੇ ਸੀ ਵੀ ਅਸੀਂ ਨੱਥ ਪਾਤੀ ਹੈ, ਅਸੀਂ ਆਹ ਕਰਤਾ, ਅਸੀਂ ਉਹ ਕਰਤਾ, ਉਹ ਸਭ ਫੇਕ ਹੈ। ਕਿਉਂਕਿ ਦੇਖੋ, ਜੇ ਨੱਥ ਪਾਣੀ ਹੋਵੇ, ਕੋਈ ਵੀ ਅਨਸਰ Facebook ਤੇ ਆਪਣਾ ਭੜਕਾਊ ਬਿਆਨ, ਇੱਕ ਸੋਸ਼ਲ ਮੀਡੀਆ ਤੇ ਇੱਕ ਭੜਕਾਊ ਬਿਆਨ ਦਿੰਦਾ ਵਾ, ਉਹਦੇ ਤੇ ਪਰਚਾ ਹੋਣਾ ਚਾਹੀਦਾ ਇਮੀਡੀਏਟਲੀ। ਜਦ ਕਿ ਮੈਂ ਵੀ ਹੋਵਾਂ, ਜੇ ਮੈਂ ਵੀ ਕਿਸੇ ਵੀ ਤਰੀਕੇ ਦਾ ਭੜਕਾਊ ਆਪਣਾ ਭਾਸ਼ਣ ਦਿੰਦਾ ਵਾਂ ਤੇ ਮੇਰੇ ਤੇ ਵੀ ਪ੍ਰਸ਼ਾਸਨ ਪਰਚਾ ਦਰਜ ਕਰੇ। ਜੇ ਅਸੀਂ ਨੱਥ ਪਾਉਣੀ ਆ, ਇਹ ਨੱਥ ਨਹੀਂ ਪਾ ਰਹੇ। ਇਹ ਸਰਕਾਰਾਂ ਜਿਹੜੀਆਂ ਨੇ, ਇਹ Punjab ਦਾ ਮਾਹੌਲ ਖਰਾਬ ਕਰਨ ਤੇ ਲੱਗੀਆਂ ਹੋਈਆਂ ਨੇ। ਤੁਸੀਂ ਇਹ ਹਿਸਾਬ ਲਾ ਲਓ ਵੀ ਆਏ ਦਿਨ ਜਿਹੜੇ ਵੀ ਕਾਂਡ ਹੋ ਰਹੇ ਨੇ, ਮਾਨਯੋਗ ਮੁੱਖ ਮੰਤਰੀ ਦਾ ਇੱਕ ਬਿਆਨ ਆਇਆ? ਕੋਈ ਬਿਆਨ ਨਹੀਂ ਆਇਆ। ਕਿਉਂ? ਕਿਉਂਕਿ ਹੁਣ ਮੂੰਹ ਸੀਤਾ ਗਿਆ। ਤੁਸੀਂ ਇਹ ਹਿਸਾਬ ਲਾ ਲਓ, ਬੁਲਟ ਪ੍ਰੂਫ ਜੈਕਟਾਂ ਆਪਾਂ ਇਹਨਾਂ ਨੂੰ ਪ੍ਰੋਵਾਈਡ ਕਰਾਤੀਆਂ, ਪ੍ਰੋਵਾਈਡ ਕਰਾ ਕੇ ਕੀ ਉਹਨਾਂ ਦਾ ਜਿਹੜਾ ਬੰਦਾ ਗਿਆ ਉਹ ਵਾਪਸ ਆ ਜਾਊਗਾ? ਤੁਸੀਂ ਇਹ ਕੀ ਸੋਚਦੇ ਆ? ਆਪਾਂ ਸੋਚਦੇ ਆ ਕਿ ਬੁਲਟ ਪ੍ਰੂਫ ਜੈਕਟਾਂ ਦੇ ਕੇ ਉਹਨਾਂ ਦੀ ਆਪਾਂ ਸੁਰੱਖਿਆ ਜਾਂ ਉਹਨਾਂ ਦੇ ਮੂੰਹ ਬੰਦ ਕਰਤੇ। ਮੂੰਹ ਬੰਦ ਨਹੀਂ ਹੁੰਦੇ। ਜੇ ਇਹਨਾਂ ਦੇ ਭੜਕਾਊ ਜਿਹੜੇ ਬਿਆਨ ਨੇ, ਬਿਆਨਬਾਜ਼ੀਆਂ ਨੇ, ਜਿਹੜੇ ਇੱਕ ਦੂਸਰੇ ਦੇ Facebook ਤੇ ਜਾਂ ਇਹ ਸੋਸ਼ਲ ਮੀਡੀਆ ਤੇ ਭੜਕਾਊ ਬਿਆਨ ਦੇ ਰਹੇ ਨੇ, ਇਹਨਾਂ ਦੇ ਉਹ ਬੰਦ ਕਰਾਓ। ਮੈਂ ਇਹ ਨਹੀਂ ਚਾਹੁੰਦਾ ਭਈ ਹਾਂ ਮੈਂ ਕਿਸੇ ਦੇ ਖਿਲਾਫ ਬੋਲਾਂ ਜਾਂ ਸ਼ਿਵ ਸੈਨਾ ਦੇ ਜਾਂ ਅੰਮ੍ਰਿਤਪਾਲ ਦੇ ਜਾਂ ਕਿਸੇ ਦੇ ਵੀ ਐਨੀਥਿੰਗ। ਮੈਂ ਨਾ ਤਾਂ ਕਿਸੇ ਰਾਜਨੀਤਿਕ ਪਾਰਟੀ ਨਾਲ ਕੋਈ ਸੰਬੰਧ ਰੱਖਦਾ, ਮੈਂ ਸਿਰਫ ਇੱਕ ਆਪਣੀ ਐਨਜੀਓ ਚਲਾ ਰਿਹਾ। ਪਰ ਇਸ ਗੱਲ ਦਾ ਮੈਨੂੰ ਦੁੱਖ ਬਹੁਤ ਲੱਗ ਰਿਹਾ ਭਈ ਦੇਖੋ, ਇੱਕ ਜਿਹੜਾ ਸਾਡਾ ਰੰਗਲਾ Punjab ਬਣਾਉਣ ਦਾ ਮਾਨਯੋਗ ਮੁੱਖ ਮੰਤਰੀ ਬੜੇ ਬੜੇ ਵਾਅਦੇ ਕਰਦੇ ਸੀਗੇ, ਕੇਜਰੀਵਾਲ ਸਾਹਿਬ ਕਹਿੰਦੇ ਸੀਗੇ ਇਹ Punjab ਹੱਸਦਾ ਖੇਡਦਾ ਹੋਊਗਾ। ਆ ਸੱਤ ਮਹੀਨਿਆਂ ਦੇ ਵਿੱਚ ਤਾਂ ਬੇੜਾ ਗਰਕ ਹੀ ਕਰਤਾ Punjab ਦਾ, ਕਿ ਜਿਹੜਾ ਸੱਤਰ ਸਾਲ ਸਰਕਾਰਾਂ ਨੇ ਵੀ ਅਸੀਂ ਕਹਿੰਦੇ ਸੀ ਨਾ ਪੰਜ ਸਾਲ ਸਰਕਾਰ ਦੇ ਬਹੁਤ ਮਾੜੇ ਨਿਕਲੇ, ਆ ਸੱਤ ਮਹੀਨਿਆਂ 'ਚ ਪੰਜ ਸਾਲ ਦਾ ਸੀ, ਹਜੇ ਅੱਗੇ ਦੇਖਦੇ ਹਾਂ ਕੀ ਕੀ ਹੋਣਾ। ਵੀ ਅਸੀਂ ਇਹ ਉਮੀਦ ਰੱਖੀਏ ਵੀ ਕੀ ਕੀ ਹੋਣਾ ਵਾ। ਸੱਤ ਮਹੀਨਿਆਂ 'ਚ ਸਰਕਾਰ ਨੇ ਬੇੜਾ ਗਰਕ ਕਰਤਾ। ਤੁਸੀਂ ਇਹ ਹਿਸਾਬ ਲਾ ਲਓ ਵੀ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਰੱਖਣੀ ਪਈ ਹੈ, ਇਹ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਕਰਕੇ ਰੱਖੀ ਹੈ। ਇੱਕ ਮਾਨਯੋਗ ਮੁੱਖ ਮੰਤਰੀ ਨੂੰ ਇੰਟੀਮੇਸ਼ਨ ਜਾਂ ਮੇਰਾ ਸੁਨੇਹਾ ਮਿਲ ਜਾਵੇ, ਕਿਉਂਕਿ ਮੈਂ ਇੱਕ ਆਮ ਨਾਗਰਿਕ ਹਾਂ। ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਸੀਗੇ ਭਈ ਅਸੀਂ ਇੱਕ ਆਮ ਸਰਕਾਰ ਆ, ਵੀਆਈਪੀ ਕਲਚਰ ਖਤਮ ਕੀਤੇ ਜਾਣਗੇ, ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ ਵੀ ਤੁਸੀਂ ਇੱਕ ਬਿਆਲੀ ਗੱਡੀਆਂ ਆਪਣੇ ਕਾਫਲੇ 'ਚ ਲੈ ਕੇ ਤੁਰਦੇ ਪਏ ਹੋ, ਤੁਸੀਂ ਇੱਕ ਆਮ ਵਿਅਕਤੀ ਹੋ, ਤੁਹਾਨੂੰ ਹੁਣ ਕਾਹਦਾ ਡਰ ਆ? ਤੁਸੀਂ ਅੱਗੇ ਬੜੇ ਦਾਅਵੇ ਕਰਦੇ ਸੀ ਵੀ ਇਹ ਐਮਐਲਏ ਨੂੰ ਕਾਹਦਾ ਡਰ ਆ, ਐਮਪੀਆਂ ਨੂੰ ਕਾਹਦਾ ਡਰ ਆ, ਮਾਨਯੋਗ ਮੁੱਖ ਮੰਤਰੀ ਨੂੰ ਕਾਹਦਾ ਡਰ ਆ, ਜਦ ਘਪਲੇ ਹੀ ਨਹੀਂ ਕੀਤੇ। ਹੁਣ ਤੁਸੀਂ ਕਿਉਂ ਡਰਦੇ ਹੋ? ਤੁਸੀਂ ਆਪਣੇ ਕਾਫਲੇ ਏਡੇ ਕਿਉਂ ਵਧਾਏ ਹੋਏ ਨੇ? ਤੁਹਾਡਾ ਇੱਕ ਐਮਐਲਏ, ਇੱਕ ਵਿਧਾਇਕ ਜਿੱਥੇ ਵੀ ਜਾਂਦਾ ਵਾ, ਉੱਥੇ ਹੀ ਡੀਸੀ ਸਾਡੇ ਮਾਨਯੋਗ ਸੀਪੀ ਸਾਹਿਬ ਨੂੰ ਸੱਦ ਲੈਂਦੇ ਨੇ। ਕੀ ਗੱਲ, ਸਾਡਾ ਜ਼ਿਲ੍ਹਾ ਜਿਹੜਾ ਵਾ ਇੱਕ ਵਿਧਾਇਕ ਦੇ ਸਿਰ ਤੇ ਚੱਲਦਾ? ਮਾਨਯੋਗ ਜਿਹੜੇ ਸਾਡੇ ਸੀਪੀ ਸਾਹਿਬ ਨੇ ਤੇ ਸਾਡੇ ਡੀਸੀ ਸਾਹਿਬ ਨੇ, ਉਹਨਾਂ ਦਾ ਪੂਰਾ ਜ਼ਿਲ੍ਹਾ ਵੇਟ ਕਰਦਾ ਵੀ ਹਾਂ ਡੀਸੀ ਸਾਹਿਬ ਕੋਲ ਸਾਡੇ ਕਈ ਮਸਲੇ ਹੁੰਦੇ ਨੇ, ਸੀਪੀ ਸਾਹਿਬ ਕੋਲ ਕਈ ਮਸਲੇ ਹੁੰਦੇ ਨੇ, ਬਸ ਅਸੀਂ ਮਤਲਬ ਉਹਨਾਂ ਦੀ ਵੇਟ ਕਰਦੇ ਰਹਿ ਜਾਈਏ ਵੀ ਉਹ ਵਿਧਾਇਕ ਕੋਲ ਗਏ ਨੇ, ਵਿਧਾਇਕ ਕੋਲ ਆਉਣਗੇ ਤਾਂ ਸਾਡੀ ਗੱਲ ਸੁਣਨਗੇ। ਸੋ ਇਹ ਗੱਲ ਦਾ ਮੈਂ ਇੱਕ ਸੁਨੇਹਾ ਦੇਣਾ ਚਾਹੁੰਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਵੀ ਇਹਨਾਂ ਨੂੰ ਥੋੜਾ ਜਿਹਾ ਸੁਧਾਰ ਕਰੋ। ਤੁਸੀਂ ਜਿਹੜਾ ਕਹਿੰਦੇ ਸੀ ਨਾ ਭਈ Aam Aadmi Party ਦੀ ਆਮ ਬੰਦਿਆਂ ਦੀ ਸਰਕਾਰ ਹੈ, ਆਮ ਬੰਦਿਆਂ ਦੀ ਸਰਕਾਰ ਨਹੀਂ ਹੈਗੀ, ਇਹ ਗੁੰਡਿਆਂ ਦੀ ਸਰਕਾਰ ਬਣ ਗਈ ਹੈ।
ਇੱਕ ਚੀਜ਼ ਅਮਿਤ ਜੀ, ਜਿਹੜੀ ਤੁਸੀਂ ਕਹੀ ਕਿ ਜਿਹੜਾ ਭੜਕਾਊ ਭਾਸ਼ਣ ਆਗੂਆਂ ਵੱਲੋਂ, ਚਾਹੇ ਉਹ ਹਿੰਦੂ ਆਗੂ ਹੋਣ ਜਾਂ ਸ਼ਿਵ ਸੈਨਾ ਦੇ ਆਗੂ ਹੋਣ, ਉਹਨਾਂ ਵੱਲੋਂ ਕੀਤਾ ਜਾ ਰਿਹਾ, ਉਹ ਕਿਤੇ ਨਾ ਕਿਤੇ ਕਾਰਨ ਬਣ ਰਿਹਾ ਹੈ ਜੋ ਸਿਕਿਉਰਿਟੀ ਕਲੈਪਸ ਹੋ ਰਹੇ ਨੇ, ਜੋ ਜੋ ਜਾਂ ਜੋ Punjab ਦਾ ਮਾਹੌਲ ਬਣ ਰਿਹਾ। ਸੋ ਤੁਸੀਂ ਕੋਈ ਪੁਲਿਸ ਪ੍ਰਸ਼ਾਸਨ ਨੂੰ ਸਲਾਹ ਦੇਣੀ ਚਾਹੋਗੇ ਕਿ ਸਖਤੀ ਕੀਤੀ ਜਾਵੇ? ਕਿਸ ਤਰ੍ਹਾਂ ਪੁਲਿਸ ਪ੍ਰਸ਼ਾਸਨ ਜਿਹੜਾ ਸਖਤੀ ਕਰ ਸਕਦਾ ਇਹਨਾਂ ਕੰਮਾਂ ਉੱਪਰ?
ਭਾਜੀ ਮੇਰੀ ਗੱਲ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ। ਮੇਰੀ ਗੱਲ ਸੁਣੋ, ਹੁਣ ਸਖਤੀ ਦੀ ਆਪਾਂ ਗੱਲ ਕਰੀਏ, Punjab ਪੁਲਿਸ ਤਾਂ ਆਪ ਨਿਹੱਥੀ ਹੋਈ ਪਈ ਹੈ। Punjab ਪੁਲਿਸ ਹੈ ਜਿਹੜੀ ਉਹ ਆਪ ਨਿਹੱਥੀ ਹੋਈ ਪਈ ਹੈ, ਕਿਉਂਕਿ ਗੁਲਾਮ ਹੋ ਚੁੱਕੀ ਹੈ। ਮੈਂ ਪਹਿਲੀ ਵਾਰ ਇੰਨੀਆਂ ਸਰਕਾਰਾਂ, ਅਸੀਂ ਸਾਰੀਆਂ ਸਰਕਾਰਾਂ ਦੇਖ ਲਈਆਂ, ਪਹਿਲੀ ਸਰਕਾਰ ਦੇਖੀ ਹੈ ਜਿਨ੍ਹਾਂ ਦੀ ਪੁਲਿਸ ਗੁਲਾਮ ਹੋ ਗਈ ਹੈ। ਵੀ ਤੁਸੀਂ ਇਹ ਹਿਸਾਬ ਲਾ ਲਓ, ਜਿਹੜੀ ਪੁਲਿਸ ਆ ਉਹ ਵਿਧਾਇਕਾਂ ਦੀ ਗੁਲਾਮ ਹੋਈ ਪਈ ਹੈ, Aam Aadmi Party ਦੀ ਗੁਲਾਮ ਹੋਈ ਪਈ ਹੈ। ਜੇ ਇਹਨਾਂ ਨੇ ਨੱਥ ਪਾਣੀ ਹੋਵੇ ਨਾ ਭਾਜੀ, ਤੇ ਜਿਵੇਂ ਆ ਭੜਕਾਊ ਬਿਆਨ ਦੇ ਰਹੇ ਨੇ, ਭੜਕਾਊ ਭਾਸ਼ਣ ਦੇ ਰਹੇ ਨੇ, ਇਹਨਾਂ ਤੇ ਭਾਜੀ ਇਹਨਾਂ ਤੇ ਬੈਨ ਕਰਨ, ਇਹਨਾਂ ਤੇ ਪਰਚਾ ਦਰਜ ਦੇਣ। ਕਿਉਂ ਡਰਦੇ ਨੇ? ਸਰਕਾਰ ਕੋਲ ਅਥਾਰਟੀ ਨਹੀਂ ਹੈਗੀ? ਇਹਨਾਂ ਨੇ ਕਿਤੇ ਮੋਦੀ ਸਾਹਿਬ ਕੋਲ ਲੈਣੀ ਹੈ ਅਥਾਰਟੀ ਭਈ ਇਹਨਾਂ ਤੇ ਪਰਚਾ ਦਰਜ ਕਰੀਏ ਜਾਂ ਨਾ ਕਰੀਏ? ਸਾਡੇ Punjab ਦਾ ਮਾਹੌਲ ਖਰਾਬ ਹੋ ਰਿਹਾ। ਸਾਡੇ Punjab ਦਾ ਮੁਖੀ ਕੌਣ ਹੈ? ਸਰਦਾਰ ਭਗਵੰਤ ਸਿੰਘ ਮਾਨ। ਉਹਨਾਂ ਨੂੰ ਆਪ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ ਵੀ ਜਿਹੜਾ ਭੜਕਾਊ ਬਿਆਨ ਦਿੰਦਾ ਜਾਂ ਭਾਸ਼ਣ ਦਿੰਦਾ ਵਾ ਜਾਂ ਕੋਈ ਵੀ ਐਸੀ ਗੱਲ ਹੁੰਦੀ ਆ, ਉਹਦੇ ਤੇ ਪਰਚਾ ਇਮੀਡੀਏਟਲੀ ਹੋਣਾ ਚਾਹੀਦਾ ਵੀ ਅਗਲੇ ਆਉਣ ਵਾਲੇ ਸ਼ਰਾਰਤੀ ਅਨਸਰਾਂ ਨੂੰ ਥੋੜਾ ਜਿਹਾ ਇਹਨਾਂ ਦਾ ਖਮਿਆਜਾ ਭੁਗਤਣਾ ਪਵੇ।
ਬਾਕੀ ਇੱਕ ਚੀਜ਼ ਹੋਰ, ਤੁਸੀਂ ਜਿਸ ਤਰ੍ਹਾਂ ਕਿ ਦੱਸ ਰਹੇ ਹੋ ਕਿ ਜਿਹੜੀ Aam Aadmi Party ਦੀ ਸਰਕਾਰ ਹੈ ਪੂਰਨ ਤੌਰ ਤੇ ਜਿਹੜੀ ਫੇਲ ਹੁੰਦੀ ਨਜ਼ਰ ਆ ਰਹੀ ਹੈ। ਜੇਕਰ ਥਾਣਿਆਂ ਦੀ ਗੱਲ ਕੀਤੀ ਜਾਵੇ, ਥਾਣਿਆਂ ਦੇ ਵਿੱਚ ਵੀ ਆਮ ਲੋਕਾਂ ਦਾ ਕੋਈ ਕੰਮ ਨਹੀਂ ਹੋ ਰਿਹਾ, ਕਚਹਿਰੀਆਂ ਦਾ ਕੰਮ ਹੋਵੇ ਉੱਥੇ ਵੀ ਲੋਕਾਂ ਦਾ ਕੰਮ ਨਹੀਂ ਹੋ ਰਿਹਾ। ਸੋ ਪਰ Aam Aadmi Party ਦੇ ਜਿਹੜੇ ਵਿਧਾਇਕ ਨੇ ਜਾਂ ਨੁਮਾਇੰਦੇ ਨੇ, ਉਹ ਤਾਂ ਇਹ ਗੱਲ ਕਹਿ ਰਹੇ ਨੇ ਕਿ ਅਸੀਂ ਲੋਕਾਂ ਦੇ ਵਿੱਚ ਵਿਚਰ ਕੇ ਕੰਮ ਕਰਵਾ ਰਹੇ ਹਾਂ। ਤੁਹਾਡੀ ਸੰਸਥਾ ਵੀ ਜਿਹੜੀ ਸੇਵ ਦਾ ਲਾਈਫ ਐਨਜੀਓ ਆ, ਉਹ ਵੀ ਗ੍ਰਾਸ ਰੂਟ ਤੇ ਕੰਮ ਕਰ ਰਹੀ ਹੈ। ਸੋ ਤੁਹਾਨੂੰ ਕੀ ਆਊਟਪੁੱਟ ਮਿਲ ਰਿਹਾ, ਉਹ ਵੀ ਥੋੜ੍ਹਾ ਜਿਹਾ ਸਾਂਝਾ ਕਰਿਓ।
ਮੈਂ ਦੇਖੋ, ਜਿਹੜੀ ਇਹ Aam Aadmi Party ਦੀ ਸਰਕਾਰ ਹੈ, ਇਹ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ, ਪੂਰੀ ਤਰ੍ਹਾਂ। ਦੇਖੋ, ਫੇਲ ਹੋਣ ਦਾ ਕਾਰਨ ਕੀ ਹੈ? ਜਿਵੇਂ ਹੁਣ Aam Aadmi Party ਦੇ ਵਿਧਾਇਕ ਨੇ, ਉਹ ਕਹਿ ਰਹੇ ਜੀ ਅਸੀਂ ਲੋਕਾਂ ਵਿੱਚ ਵਿਚਰ ਕੇ ਕੰਮ ਕਰ ਰਹੇ ਹਾਂ, ਲੋਕਾਂ ਵਿੱਚ ਵਿਚਰ ਕੇ ਕੰਮ ਕਰ ਰਹੇ ਹਾਂ। ਮੇਰੀ ਮਦਰ ਤਿੰਨ ਚਾਰ ਮਹੀਨਿਆਂ ਤੋਂ ਬਿਮਾਰ ਸੀਗੇ, ਤਾਂ ਕਰਕੇ ਕਿ ਮੈਂ ਕੋਈ ਵਰਕ ਨਹੀਂ ਕੀਤਾ। ਆ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਦਿਖਾ ਦੂੰਗਾ ਵੀ ਸਰਕਾਰ ਕੰਮ ਕਰ ਰਹੀ ਹੈ ਜਾਂ ਸਾਡੀ ਇੱਕ ਸੰਸਥਾ ਕੰਮ ਕਰ ਰਹੀ ਹੈ। ਮੈਂ ਤੁਹਾਨੂੰ ਇੱਕ ਮੁੱਦਾ ਲੇਟੈਸਟ ਦਿਖਾ ਦਿੰਦਾ ਵਾਂ ਵੀ ਤੁਸੀਂ ਕਹਿ ਰਹੇ ਨਾ ਵੀ ਆਪਾਂ ਇੱਕ ਵਿਧਾਇਕ ਜਾਂ ਪੁਲਿਸ ਪ੍ਰਸ਼ਾਸਨ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਲੈ ਰਿਹਾ ਵਾ, ਹੈਨਾ? ਪੁਲਿਸ ਪ੍ਰਸ਼ਾਸਨ ਨੂੰ ਤਾਂ ਕੋਈ ਡਰ ਹੀ ਨਹੀਂ ਰਹਿ ਗਿਆ। ਕੋਈ ਆਮ ਬੰਦਾ ਕੋਈ ਵੀ ਜਿੰਨੇ ਦੇਰ ਤੱਕ ਉਹਨਾਂ ਨੂੰ ਇਹ ਨਹੀਂ ਕਹਿੰਦਾ ਜੀ ਅਸੀਂ ਧਰਨਾ ਲਾਉਣ ਲੱਗੇ ਹਾਂ, ਜਦ ਕਿ ਭਗਵੰਤ ਸਿੰਘ ਮਾਨ ਦਾ ਕਹਿਣਾ ਸੀ ਮੇਰੀ ਸਰਕਾਰ ਜਦੋਂ ਆ ਗਈ ਧਰਨਾ ਨਹੀਂ ਲੱਗੂਗਾ, ਜਿਹੜਾ ਗ੍ਰੀਨ ਪੈਨ ਹੈ ਇਹ ਚੱਲੂਗਾ ਸਿਰਫ ਨੌਕਰੀਆਂ ਲਈ। ਹੁਣ ਸ਼ਾਹੀ ਮੁੱਕ ਗਈ। ਹੁਣ ਭਗਵੰਤ ਸਿੰਘ ਮਾਨ ਦੇ ਜਿਹੜੇ ਵਾਅਦੇ ਸੀਗੇ ਉਹ ਬਿਲਕੁਲ ਡੈੱਡ ਹੋ ਗਏ। ਮੈਂ ਤੁਹਾਨੂੰ ਲੇਟੈਸਟ ਹੁਣ ਕੁਦਰਤੀ ਪਰਮਾਤਮਾ ਵੱਲੋਂ ਇਹ ਲੜਕੀ ਮੇਰੇ ਕੋਲ ਆ ਗਈ ਹੈ, ਜੇ ਤੁਸੀਂ ਕਹੋ ਤਾਂ ਮੈਂ ਉਹ ਦਿਖਾ ਸਕਦਾ ਵੀ ਉਹਦੀ ਸੁਣਵਾਈ ਗੱਲ ਕਿਵੇਂ ਕਿਵੇਂ ਕਰਾਈ ਹੈ। ਸਾਡੇ ਦੁੱਗਰੀ ਥਾਣੇ ਦੇ ਤੁਸੀਂ ਲੇਟੈਸਟ ਚੀਜ਼ ਦੇਖ ਲਓ ਵੀ ਉਹ ਲੜਕੀ ਦੇ ਨਾਲ ਕੁੱਟਮਾਰ ਹੋਈ ਸੀ ਵਿਚਾਰੀ ਨਾਲ, ਸਾਰਾ ਕੁਝ ਹੋਇਆ ਸੀਗਾ, ਵੀ ਉਹਦੀ ਸੁਣਵਾਈ ਵਿਚਾਰੀ ਦੀ ਕਿਵੇਂ ਕਰਵਾਈ ਹੈ। ਜੇ ਤੁਸੀਂ ਕਹੋ ਤਾਂ ਮੈਂ ਲੜਕੀ ਬੈਠੀ ਹੈ, ਕੁਦਰਤੀ ਮੇਰੇ ਕੋਲ ਆ ਕੇ ਬੈਠੀ ਹੈ, ਸੁਣ ਲਓ ਇਹਦਾ ਹਾਲ।
ਸਰ, ਕਿਤੇ ਨਾ ਕਿਤੇ ਲਾਅ ਐਂਡ ਆਰਡਰ ਬਿਲਕੁਲ ਹੀ ਵਿਗੜ ਗਿਆ Punjab ਦੇ ਵਿੱਚ, ਕਿਉਂਕਿ ਨਾ ਤਾਂ ਪੁਲਿਸ ਕੋਲ ਕੋਈ ਸੰਭਲ ਰਿਹਾ, ਕਿਉਂਕਿ ਆਏ ਦਿਨ ਹੀ ਕਿਤੇ ਨਾ ਕਿਤੇ ਕੋਈ ਚੈਨ ਖੋਹ ਕੇ ਲੈ ਜਾਂਦਾ ਹੈ, ਨਾ ਜਾਂ ਕਿਤੇ ਨਾ ਕਿਤੇ ਕਿਸੇ ਨੂੰ ਨਸ਼ੇ ਦੇ ਆਦੀ ਲੋਕ ਛੁਰੀ ਮਾਰ ਕੇ ਪੈਸੇ ਜਾਂ ਮੋਬਾਇਲ ਖੋਹ ਕੇ ਲੈ ਜਾਂਦੇ ਆ ਰੋਡਾਂ ਤੋਂ ਹੀ।
ਬਾਈ ਜੀ, ਮੈਂ ਤੁਹਾਨੂੰ ਕਹਿ ਤਾਂ ਰਿਹਾ, ਹੁਣ ਤੁਸੀਂ ਇਹ ਹਿਸਾਬ ਲਾ ਲਓ ਵੀ ਮੈਂ ਵਿਧਾਇਕ ਹਾਂ, ਮੈਂ ਜਦ ਇੱਕ ਥਾਣਾ ਆਪਣੇ ਕੋਲ ਸੱਦ ਲਿਆ ਐਸਐਚਓ ਨੂੰ ਭਈ ਆ ਭਾਈ ਜਿਹੜੇ ਫੈਸਲੇ ਇੱਥੇ ਆ ਕੇ ਕਰਾ ਕੇ ਜਾ, ਤੇ ਤੁਸੀਂ ਇਹ ਹਿਸਾਬ ਲਾ ਲਓ ਥਾਣੇ ਦੇ ਥੱਲੇ ਜਿਹੜੇ ਪਰਿਵਾਰ ਦਾ ਮੁਖੀ ਹੈ, ਜਿਹੜਾ ਪਰਿਵਾਰ ਚੋਂ ਗਾਇਬ ਹੋ ਜਾਵੇ ਤੇ ਥੱਲੇ ਵਾਲਿਆਂ ਨੂੰ ਡਰ ਰਹੂਗਾ, ਪਰਿਵਾਰ ਮੈਂਬਰਾਂ ਨੂੰ? ਉਹ ਕਹੂਗਾ ਘਰ ਵਾਲੇ ਘਰ ਨੂੰ, ਸਾਨੂੰ ਕਿਸੇ ਦਾ ਡਰ ਨਹੀਂ। ਸਮਝੇ ਕਿ ਨਹੀਂ ਗੱਲ? ਤੇ ਚੋਰੀਆਂ ਠੱਗੀਆਂ ਇਹ ਕਿੱਥੇ ਬੰਦ ਹੋ ਗਈਆਂ ਮੈਨੂੰ ਦੱਸੋ। ਬਾਕੀ ਗੱਲ ਤੁਸੀਂ ਬਹੁਤ ਵਧੀਆ ਕੀਤੀ ਹੈ ਜਿਹੜੀ ਨਸ਼ੇ ਖਿਲਾਫ ਕੀਤੀ ਹੈ, ਵੀ ਨਸ਼ਾ ਤੁਸੀਂ ਕਹਿੰਦੇ ਹੋ ਨਾ ਇਹ ਸਰਕਾਰਾਂ ਦਾ ਬੜਾ ਵਧੀਆ ਵਾ। ਮੈਂ ਡੀਜੀਪੀ ਸਾਹਿਬ ਦਾ ਵੀ ਪਿਆ ਨਾ ਰੋਜ਼ ਬਿਆਨ ਸੁਣਦਾ ਵਾਂ ਵੀ ਨਸ਼ਾ ਤਸਕਰਾਂ ਨੂੰ ਨਾ ਨੱਥ ਪਾਈ ਜਾ ਰਹੀ ਹੈ, ਐਂ ਹੋ ਰਿਹਾ, ਉਹ ਹੋ ਰਿਹਾ। ਮੈਨੂੰ ਅੱਜ ਡੇਢ ਮਹੀਨੇ ਤੋਂ ਵੱਧ ਹੋ ਗਿਆ ਵਾ, ਡੇਢ ਮਹੀਨੇ ਤੋਂ ਵੱਧ ਵੀ ਇੱਕ ਅਸੀਂ ਇੱਥੋਂ ਪ੍ਰੋਪਰਲੀ ਬੰਦਾ ਫੜਵਾਇਆ ਵੀ ਨਸ਼ਾ ਵੇਚਦਾ, ਫੜਵਾ ਕੇ ਅਸੀਂ ਕੀ ਕਰ ਲਿਆ? ਮੈਨੂੰ ਥ੍ਰੈਡ ਕਾਲ ਆ ਰਹੇ ਨੇ, ਮੈਨੂੰ ਸਾਰਾ ਕੁਝ ਹੋ ਰਿਹਾ, ਜਦ ਕਿ ਮੈਂ ਨੰਬਰ ਤੱਕਰ ਵੀ ਦਿੱਤਾ ਵੀ ਆ ਮੈਨੂੰ ਥ੍ਰੈਡ ਕਾਲ ਆ ਰਹੀ ਆ, ਨਾਲੇ ਲੋਕਲ ਆ ਬੰਦਾ, ਮੈਨੂੰ ਥ੍ਰੈਟ ਕਾਲ ਆ ਰਹੀ ਆ, ਮੇਰੀ ਗੱਡੀ ਦੀਆਂ ਫੋਟੋਆਂ ਤੱਕ ਈਵਨ ਕਿ ਖਿੱਚ ਕੇ ਲੈ ਕੇ ਗਿਆ, ਪਰ ਪ੍ਰਸ਼ਾਸਨ ਦੇ ਸਿਰ ਤੇ ਕੋਈ ਜੂੰ ਨਹੀਂ ਸਰਕੀ।
ਤੁਹਾਨੂੰ ਜਿਹੜੀਆਂ ਥ੍ਰੈਟਸ ਤੁਸੀਂ ਦੱਸ ਰਹੇ ਹੋ, ਥ੍ਰੈਟਸ ਕਾਲਸ ਆ ਰਹੀਆਂ ਨੇ, ਤੁਸੀਂ ਆਪਣੇ ਇਲਾਕੇ ਦੇ ਜਿਹੜੇ ਥਾਣੇ ਥਾਣਾ ਵਾ ਜਾਂ ਚੌਂਕੀ ਆ ਪੈਂਦੀ ਤੁਹਾਨੂੰ, ਤੁਸੀਂ ਉੱਥੇ ਜਾ ਕੇ ਕੋਈ ਦਰਖਾਸਤ ਦਿੱਤੀ ਜਾਂ ਸੀਪੀ ਸਾਹਿਬ ਨੂੰ ਦਰਖਾਸਤ ਦਿੱਤੀ ਔਰ ਉਹਦੇ ਤੇ ਕੋਈ ਕਾਰਵਾਈ ਕੀਤੀ ਗਈ?
ਬਾਈ ਜੀ, ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦਾ ਵਾਂ, ਮੈਂ ਮਾਨਯੋਗ ਸੀਪੀ ਸਾਹਿਬ ਨੂੰ ਡਾਇਰੈਕਟਲੀ ਕਾਲ ਕੀਤੀ ਵੀ ਸਰ, ਮੇਰੇ ਨਾਲ ਆਹ ਚੀਜ਼ ਹੋ ਰਹੀ ਹੈ, ਸਾਢੇ ਗਿਆਰਾਂ ਵਜੇ ਦਾ ਟਾਈਮ, ਅਤੇ ਉਸ ਤੋਂ ਬਾਅਦ ਮੈਨੂੰ ਕਿਹਾ ਜਾ ਰਿਹਾ ਵਾ ਭਈ ਏ ਸੀ ਪੀ ਸਿਵਲ ਲਾਈਨ ਨੂੰ ਕਹਿ ਰਹੇ ਆ। ਉਹਨਾਂ ਦੀ ਮੈਨੂੰ ਕਾਲ ਆ ਰਹੀ ਹੈ ਵੀ ਹਾਂਜੀ ਦੱਸੋ ਜੀ ਕੀ ਹੋ ਗਿਆ। ਮੈਂ ਉਹਨਾਂ ਨੂੰ ਦੱਸਿਆ ਮੇਰੀ ਬੇਟੀ ਦੇ ਨਾ ਪਹਿਲੇ ਮੈਨੂੰ ਥ੍ਰੈਟ ਕਾਲ ਸੀਗੀ, ਚਲੋ ਕੋਈ ਗੱਲ ਨਹੀਂ, ਕਿਉਂਕਿ ਦੇਖੋ ਜੇ ਪ੍ਰਸ਼ਾਸਨ ਪੁਲਿਸ ਸੁੱਤੀ ਪਈ ਆ, ਅਸੀਂ ਮੇਰੀ ਗੱਲ ਸੁਣੋ, ਅਸੀਂ ਜਿੰਦੀ ਜਾਗਦੀ ਜ਼ਮੀਰ ਵਾਲੇ ਆ, ਪੰਜਾਬੀ ਆ, ਡਟ ਕੇ ਮੁਕਾਬਲਾ ਕਰਾਂਗੇ। ਮੈਂ ਨਹੀਂ ਕਹਿੰਦਾ ਵੀ ਮੈਨੂੰ ਸਿਕਿਉਰਿਟੀ ਦੇ ਦਿਓ। ਮੈਂ ਕਿਉਂ ਜਾਵਾਂ ਸੀਪੀ ਸਾਹਿਬ ਦੇ ਦਫ਼ਤਰ, ਆਪਣੀ ਇਨਸਲਟ ਕਰਾਉਣ ਲਈ ਜਾਵਾਂ ਵੀ ਚਾਰ ਯਾਰ ਮਿੱਤਰ ਮੇਰੇ ਨਾਲ ਮੇਰੇ ਤੇ ਹੱਸਣ ਵੀ ਹਾਂ ਤੂੰ ਯਾਰ ਤੈਨੂੰ ਥ੍ਰੈਟ ਕਾਲ ਆਈ ਸੀ, ਸਿਕਿਉਰਿਟੀ ਮਿਲ ਗਈ? ਮੈਂ ਬਿਲਕੁਲ ਨਹੀਂ ਜਾਵਾਂਗਾ। ਮੈਂ ਪ੍ਰਸ਼ਾਸਨ ਨੂੰ ਇੰਨਾ ਜ਼ਰੂਰ ਕਹਿਣਾ ਚਾਹਾਂਗਾ, ਕੱਲ ਨੂੰ ਜੇ ਅਗਰ ਮੈਨੂੰ ਜਾਂ ਮੇਰੇ ਪਰਿਵਾਰ ਨੂੰ ਕੁਝ ਹੁੰਦਾ ਤੇ ਪ੍ਰਸ਼ਾਸਨ ਜ਼ਿੰਮੇਵਾਰ ਆ। ਮੇਰੇ ਕੋਲ ਦੇਖੋ, ਜਿਵੇਂ ਹੁਣ ਸ਼ਿਵ ਸੈਨਾ ਵਾਲੇ ਆਪਣੇ ਡੱਬਾ ਤੇ ਹੱਥ ਲਾ ਲਾ ਕੇ ਕਹਿੰਦੇ ਨੇ ਵੀ ਸਾਡੇ ਕੋਲ ਰਿਵਾਲਵਰ ਆ, ਸਾਡੇ ਕੋਲ ਪਿਸਟਲ ਆ। ਬਾਕੀ ਮੈਂ ਪ੍ਰਸ਼ਾਸਨ ਨੂੰ ਇੰਨਾ ਜ਼ਰੂਰ ਕਹਿਣਾ ਚਾਹਾਂਗਾ, ਕੱਲ ਨੂੰ ਜੇ ਮੇਰੇ ਨਾਲ ਕੋਈ ਵੀ ਹੈਪਨਿੰਗ ਹੁੰਦੀ ਹੈ, ਕਿਉਂਕਿ ਦੇਖੋ ਸਾਢੇ ਗਿਆਰਾਂ ਵਜੇ ਦਾ ਭਾਜੀ ਟਾਈਮ ਹੈ ਰਾਤ ਦਾ, ਸਾਢੇ ਗਿਆਰਾਂ ਵਜੇ ਮੇਰੀ ਬੇਟੀ ਨੂੰ ਵੀਡੀਓ ਕਾਲ ਆ ਰਹੀਆਂ। ਪਹਿਲੇ ਤਾਂ ਇੱਕ ਨਾਰਮਲੀ ਥ੍ਰੈਟ ਕਾਲ ਸੀਗੀਆਂ, ਵੀਡੀਓ ਕਾਲ ਆ ਰਹੀਆਂ ਜਿਹਦੇ ਵਿੱਚ ਪਿਸਟਲਾਂ ਰਿਵਾਲਵਰ ਦਿਖਾਇਆ ਜਾ ਰਿਹਾ। ਮੈਂ ਫਿਰ ਸਾਰਾ ਕੁਝ ਸੀਪੀ ਸਾਹਿਬ ਨੂੰ ਡਾਇਰੈਕਟਲੀ ਕਾਲ ਕਰਕੇ ਵੀ ਦੱਸਿਆ, ਆਪਣਾ ਏਸੀਪੀ ਸਾਹਿਬ ਨੂੰ ਵੀ ਦੱਸਿਆ, ਐਸਐਚਓ ਨੂੰ ਵੀ ਦੱਸਿਆ, ਚੌਂਕੀ ਇੰਚਾਰਜ ਨੂੰ ਵੀ ਦੱਸਿਆ। ਈਵਨ ਹੋ ਕੀ ਰਿਹਾ ਵਾ? ਕਰ ਰਹੇ ਆ ਜੀ, ਕਰ ਰਹੇ ਆ ਜੀ। ਪੰਦਰਾਂ ਦਿਨ 'ਚ ਭਾਜੀ ਕੁਝ ਨਹੀਂ ਹੋਇਆ। ਠੀਕ ਹੈ, ਜਿਹੜਾ ਕੰਮ ਕਰਨ ਵਾਲਾ ਐਸਐਚਓ ਸੀਗਾ ਮਾਡਲ ਟਾਊਨ ਥਾਣੇ ਬਲਵਿੰਦਰ, ਉਹਨੂੰ ਚੱਕ ਕੇ ਲਾਈਨ ਹਾਜ਼ਰ ਕਰਤਾ। ਠੀਕ ਹੈ ਜੀ, ਕਾਹਦੇ ਪਿੱਛੇ? ਵਿਧਾਇਕ ਦੇ ਕੰਮ ਨਹੀਂ ਕੀਤੇ। ਠੀਕ ਹੈ, ਚਲੋ ਮੈਨੂੰ ਉਹਦੇ ਨਾਲ ਕੋਈ ਲੈਣ ਦੇਣ ਨਹੀਂ, ਉਹ ਇਹਨਾਂ ਦਾ ਮਾਮਲਾ ਇਹ ਜਾਣਨ ਨਾ ਜਾਣਨ, ਪਰ ਮੈਨੂੰ ਇਸ ਗੱਲ ਦਾ ਜਵਾਬ ਦਿਓ ਵੀ ਜਿਹੜੀ ਸਾਡੇ ਪਰਿਵਾਰ ਨੂੰ, ਮੇਰੀ ਬੇਟੀ ਚੌਦਾਂ ਸਾਲ ਦੀ ਆ, ਉਹਨੂੰ ਥ੍ਰੈਟ ਕਾਲ ਵੀਡੀਓ ਕਾਲ ਕਰਕੇ ਦਿਖਾਇਆ ਜਾ ਰਿਹਾ। ਮੈਂ ਆਪਣੀ ਬੇਟੀ ਨੂੰ ਪੰਜ ਦਿਨ ਸਕੂਲ ਨਹੀਂ ਭੇਜਿਆ, ਮੈਂ ਕਿਹਾ ਬੇਟਾ ਨਹੀਂ ਜਾਣਾ। ਏਸੀਪੀ ਸਾਹਿਬ ਆਪ ਕਹਿ ਰਹੇ ਨੇ, ਠੀਕ ਹੈ, ਰਕੇਸ਼ ਜੀ ਆਪ ਕਹਿ ਰਹੇ ਨੇ ਵੀ ਤੁਸੀਂ ਨਾ ਬੇਟੀ ਨੂੰ ਦੋ ਕੁ ਦਿਨ ਸਕੂਲ ਨਾ ਭੇਜਿਓ, ਉਹਦਾ ਫੋਨ ਬੰਦ ਕਰਾ ਦਿਓ। ਯਾਰ ਆਪਾਂ ਨੂੰ ਪਤਾ ਤਾਂ ਹੈ ਜਿਹੜਾ ਹੁਣ ਉਹਨਾਂ ਦਾ ਜਿਹੜਾ ਵੀ ਆਪਣਾ ਡਾਟਾ ਵਾ, ਹੋਮਵਰਕ ਆ, ਸਾਰਾ ਫੋਨਾਂ ਤੇ ਆ ਰਿਹਾ। ਜਾਂ ਤਾਂ ਆਪਾਂ ਕਹੀਏ ਵੀ ਜਿਹੜਾ ਉਹਨਾਂ ਦਾ ਹੋਮਵਰਕ ਆ ਫੋਨਾਂ ਤੇ ਨਹੀਂ ਆਉਂਦਾ, ਮੈਂ ਆਪਣੀ ਬੇਟੀ ਦਾ ਫੋਨ ਸਵਿਚ ਆਫ ਕਿਵੇਂ ਕਰਵਾ ਦੇਵਾਂ?
ਜਿਹੜੇ ਤੁਸੀਂ ਡਾਕੂਮੈਂਟ ਉਹਨਾਂ ਨੂੰ ਦਿੱਤੇ ਨੇ ਜਾਂ ਜਿਹੜਾ ਨੰਬਰ ਦਿੱਤੇ ਆ, ਉਹਦੇ ਤੇ ਕੋਈ ਕਾਰਵਾਈ ਕੀਤੀ ਨਹੀਂ?
ਬਿਲਕੁਲ ਵੀ ਨਹੀਂ, ਇੱਕ ਪਰਸੈਂਟ ਵੀ ਨਹੀਂ। ਆ ਮੈਨੂੰ ਕੋ ਹੁਣ ਲੇਟੈਸਟ ਜਿਹੜੀ ਆ ਮੇਰੀ ਗੱਡੀ ਦੀਆਂ ਆਤਮਨਗਰ, ਜਿਹੜੀ ਹੁਣ ਮੈਨੂੰ ਲੇਟੈਸਟ ਹੋਈ ਹੈ ਨਾ, ਲੇਟੈਸਟ ਮੇਰੀ ਗੱਡੀ ਦੀਆਂ ਕਾਰ ਦੀ ਖੜੀ ਦੀਆਂ ਫੋਟੋਆਂ ਮੇਰੇ ਘਰ ਦੇ ਬਾਹਰ ਖਿੱਚੀਆਂ ਗਈਆਂ, ਉਹਦੀ ਮੇਰੇ ਕੋਲ ਲੇਟੈਸਟ ਹੈ ਨਾ ਰਿਕਾਰਡਿੰਗ ਹੈ ਸੀਪੀ ਸਾਹਿਬ ਦੀ।
ਚੌਂਕੀ ਕਿਹੜੀ ਚੌਂਕੀ ਪੈਂਦੀ ਆ?
ਪਰ ਅਮਿਤ ਜੀ, ਕਿਤੇ ਨਾ ਕਿਤੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਇਹ ਬਿਆਨ ਦਿੱਤੇ ਜਾ ਰਹੇ ਨੇ ਕਿ ਜਿਨ੍ਹਾਂ ਨੂੰ ਵੀ ਥ੍ਰੈਟਸ ਆ ਰਹੀਆਂ, ਅਸੀਂ ਪੂਰਨ ਤੌਰ ਤੇ ਉਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰਾ ਰਹੇ ਹਾਂ। ਜਿਸ ਤਰ੍ਹਾਂ ਕਿ ਸ਼ਿਵ ਸੈਨਾ ਦੇ ਕੁਝ ਆਗੂ ਨੇ, ਉਹਨਾਂ ਨੂੰ ਬੁਲਟ ਪ੍ਰੂਫ ਜੈਕਟਸ ਵੀ ਦਿੱਤੀਆਂ ਗਈਆਂ ਨੇ ਔਰ ਜੋ ਵੀ ਸਾਡੇ ਕੋਲ ਦਰਖਾਸਤਾਂ ਚਾਹੇ ਉਹ ਥਾਣਿਆਂ ਦੇ ਵਿੱਚ ਪਹੁੰਚ ਰਹੀਆਂ ਨੇ, ਚਾਹੇ ਸੀਪੀ ਆਫਿਸ ਪਹੁੰਚ ਰਹੀਆਂ ਨੇ, ਉਹਨਾਂ ਤੇ ਪਹਿਲ ਦੇ ਆਧਾਰ ਤੇ ਕਾਰਵਾਈ ਵੀ ਕੀਤੀ ਜਾਏਗੀ। ਤੁਸੀਂ ਕਿਤੇ ਨਾ ਕਿਤੇ ਅਸੰਤੁਸ਼ਟ ਲੱਗ ਰਹੇ ਹੋ, ਚਾਹੇ ਉਹ ਥਾਣੇ ਦੀ ਕਾਰਗੁਜ਼ਾਰੀ ਹੋਵੇ, ਚਾਹੇ ਸੀਪੀ ਦਫ਼ਤਰ ਦੀ ਕਾਰਗੁਜ਼ਾਰੀ ਹੋਵੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਦੇਖੋ ਜੀ, ਮੈਂ ਇਸ ਤੋਂ ਬਿਲਕੁਲ ਸੰਤੁਸ਼ਟ ਨਹੀਂ ਹੈਗਾ। ਜੇ ਇਹਨਾਂ ਨੂੰ ਇੰਨੀ ਪਰਵਾਹ ਹੋਵੇ ਨਾ, ਮੈਨੂੰ ਅੱਜ ਚਾਰ ਮਹੀਨੇ ਇਸ ਦੌਰ ਚੋਂ ਗੁਜ਼ਰਦਿਆਂ ਹੋ ਗਏ, ਚਾਰ ਮਹੀਨੇ। ਸੀਪੀ ਸਾਹਿਬ ਨੂੰ ਦੇਖੋ, ਸਾਡੇ ਸੀਪੀ ਬਹੁਤ ਰਹੇ ਨੇ, ਰਕੇਸ਼ ਅਗਰਵਾਲ ਰਹੇ ਨੇ, ਹੋਰ ਬਥੇਰੇ ਰਹੇ ਨੇ, ਉਹਨਾਂ ਨੇ ਇੱਕ ਕਾਲਸ ਕਰਨ ਦੀ ਦੇਰ ਹੁੰਦੀ ਸੀ, ਅਗਲਾ ਨਾਲ ਹੀ ਇਮੀਡੀਏਟਲੀ ਐਕਸ਼ਨ ਸੀਗਾ। ਇਹ ਸੀਪੀ ਸਾਹਿਬ ਨੂੰ ਮੈਂ ਘੱਟੋ ਘੱਟ ਵੀ, ਮੈਂ ਬਿਲਕੁਲ ਵੀ ਫੇਕ ਗੱਲ ਨਹੀਂ ਕਰਾਂਗਾ, ਮੈਂ ਵਿਦ ਇਨ ਰਿਕਾਰਡ ਗੱਲ ਕਰੂੰਗਾ। ਮੇਰੇ ਕੋਲ ਵਿਦ ਇਨ ਰਿਕਾਰਡਿੰਗ ਹੈ ਵੀ ਮੈਂ ਕਹਿ ਕਹਿ ਕੇ ਥੱਕ ਗਿਆ ਵੀ ਸਰ ਮੇਰੇ ਨਾਲ ਇੱਦਾਂ ਹੋ ਰਿਹਾ, ਸਰ ਮੇਰੇ ਨਾਲ ਇੱਦਾਂ ਹੋ ਰਿਹਾ, ਸਰ ਮੇਰੇ ਨਾਲ ਇੱਦਾਂ ਹੋ ਰਿਹਾ। ਤੁਸੀਂ ਜੀ ਏਸੀਪੀ ਸਾਹਿਬ ਨੂੰ ਗੱਲ ਕਰੋ, ਤੁਸੀਂ ਜੀ ਉਹਨੂੰ ਗੱਲ ਕਰੋ। ਸਰ ਮੈਂ ਮੈਨੂੰ ਇਹ ਦੱਸੋ ਵੀ ਮੈਂ ਇੱਕ ਇਹ ਨਹੀਂ ਕਹਿੰਦਾ ਵੀ ਮੈਂ ਡਰਪੋਕ ਹਾਂ, ਮੈਂ ਬਿਲਕੁਲ ਡਰਨ ਵਾਲਾ ਨਹੀਂ, ਪਰ ਮੈਂ ਅੱਜ ਪ੍ਰਸ਼ਾਸਨ ਦੇ ਕੰਨ ਖੋਲ੍ਹਣਾ ਚਾਹੁੰਦਾ ਵੀ ਕੱਲ੍ਹ ਨੂੰ ਮੇਰੀ ਫੈਮਿਲੀ ਜਾਂ ਮੇਰੇ ਨਾਲ ਕੁਝ ਹੁੰਦਾ, ਉਹਦਾ ਪ੍ਰਸ਼ਾਸਨ ਸਿੱਧੇ ਤੌਰ ਤੇ ਜ਼ਿੰਮੇਵਾਰ ਹੋਊਗਾ। ਤੇ ਬਾਕੀ ਇੱਕ ਨਾ ਇੱਕ ਤਾਂ ਤੁਹਾਨੂੰ ਵੀ ਪਤਾ ਵੀ ਇਕੱਲਾ ਮਰਦਾ ਨਹੀਂ, ਜੇ ਮੇਰੇ ਨਾਲ ਕੁਝ ਹੋਊਗਾ ਤੇ ਅੱਗੋਂ ਮੈਂ ਵੀ ਕੁਝ ਕਰਕੇ ਜਾਊਂਗਾ।
ਹੁਣ ਪ੍ਰਧਾਨ ਜੀ, ਤੁਹਾਡੀ ਪ੍ਰਸ਼ਾਸਨ ਕੋਲੋਂ ਕੀ ਮੰਗ?
ਦੇਖੋ, ਮੇਰੀ ਪ੍ਰਸ਼ਾਸਨ ਕੋਲ ਤਾਂ ਪਹਿਲੇ ਤਾਂ ਮੇਨ ਮੰਗ ਇਹ ਆ ਵੀ ਜਿਹੜਾ ਚਲੋ ਸਾਡੀ ਤਾਂ ਜਿਹੜੀ ਆ ਹੱਥ ਜੋੜ ਕੇ ਬੇਨਤੀ ਆ ਵੀ ਜਿਹੜਾ ਸਾਡੇ ਨਾਲ ਤਾਂ ਚੱਲ ਹੀ ਰਿਹਾ, ਲਾਅ ਐਂਡ ਆਰਡਰ ਦੀ ਸਥਿਤੀਆਂ ਨੇ, ਰੰਗਲਾ Punjab ਬਣਾਉਣਾ ਸੀਗਾ, ਖੂਨੀ Punjab ਬਣਾਤਾ ਵਾ। ਹੁਣ ਆਏ ਦਿਨ ਸਾਡੀ ਪ੍ਰਸ਼ਾਸਨ ਤੋਂ ਇਹ ਮੰਗ ਆ ਵੀ ਜਿਹੜੇ ਭੜਕਾਊ ਬਿਆਨ ਦੇ ਰਹੇ ਨੇ ਵੀ ਉਹ ਉਹਨਾਂ ਨੂੰ ਨੱਥ ਪਾਓ, ਭਾਵੇਂ ਕਿਸੇ ਵੀ ਦਲ ਦੇ ਨੇ, ਕਿਸੇ ਵੀ ਸੈਨਾ ਦੇ ਨੇ, ਕਿਸੇ ਵੀ ਪਾਰਟੀ ਦੇ ਨੇ। ਜੇ ਕੋਈ ਵੀ ਭੜਕਾਊ ਬਿਆਨ ਦਿੰਦਾ ਵਾ, ਉਹਦੇ ਤੇ ਇਮੀਡੀਏਟਲੀ ਪਰਚਾ ਦਿੱਤਾ ਜਾਵੇ ਵੀ ਤਾਂ ਜੋ ਅੱਗੇ ਸਾਡੇ Punjab ਦਾ ਮਾਹੌਲ ਨਾ ਖਰਾਬ ਹੋਵੇ। ਤੇ ਬਾਕੀ ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ ਵੀ ਸਰਕਾਰ ਜੇ ਮੰਨੇ, ਕਿਉਂਕਿ ਸਰਕਾਰ ਦੇ ਕੰਨ ਤੇ ਜੂੰ ਤਾਂ ਸਰਕਦੀ ਨਹੀਂ, ਕਿਉਂਕਿ ਆਏ ਦਿਨ ਅਸੀਂ ਇੱਕ ਹੋਰ ਮੈਂ ਇੰਟੀਮੇਸ਼ਨ ਦੇਣਾ ਚਾਹੁੰਦਾ ਵਾਂ, ਆਏ ਦਿਨ ਜੇ ਮੇਰੀਆਂ ਇਹ ਮੰਗਾਂ ਜਿਹੜੀਆਂ ਮੈਂ ਰੱਖ ਰਿਹਾ ਵਾਂ, ਦੇਖੋ ਨੰਬਰ ਇੱਕ ਜਿਹੜੇ ਠੇਕੇ ਨੇ, ਸਰਕਾਰ ਕਹਿੰਦੀ ਹੈ ਨਸ਼ਾ ਖਤਮ ਕਰ ਦੇਣਾ, ਠੀਕ ਹੈ ਜੀ, ਸਰਕਾਰ ਕਹਿੰਦੀ ਨਸ਼ਾ ਖਤਮ ਕਰ ਦੇਣਾ, ਨਸ਼ਾ ਕਿੱਦਾਂ ਖਤਮ ਹੋ ਜਾਣਾ? ਆਹ ਠੇਕੇ ਨੁੱਕਰ ਤੇ ਇੱਕ ਗਲੀ 'ਚ ਤਿੰਨ ਤਿੰਨ ਠੇਕੇ ਖੋਲ੍ਹਤੇ, ਠੀਕ ਆ, ਵੀ ਤੁਸੀਂ ਸਵੇਰੇ ਨਾ ਜਦੋਂ ਉੱਠਦੇ ਹੋ ਨਾ, ਦੁੱਧ ਲੈਣ ਦੀ ਬਜਾਏ ਸ਼ਰਾਬ ਦਾ ਇੱਕ ਲੈ ਲਿਆ ਕਰੋ ਬੋਟਲ, ਉਹੀ ਕਰ ਲਿਆ ਕਰੋ, ਹੈ ਨਾ, ਵੀ ਦੂਰ ਨਾ ਜਾਇਆ ਕਰੋ। ਮੈਂ ਇਹ ਚੀਜ਼ ਕਹਿਣਾ ਚਾਹੁੰਦਾ ਵਾਂ ਆਪਣੇ ਜਿਹੜੇ ਲੁਧਿਆਣਾ ਦੇ ਮੇਰੇ ਵਾਸੀ ਨੇ, Punjab ਦੇ ਵਾਸੀ ਨੇ, ਜੇ ਤੁਹਾਨੂੰ ਕਿੱਦਾਂ ਵੀ ਇੱਦਾਂ ਦੀ ਪ੍ਰੋਬਲਮ ਆਉਂਦੀ ਹੈ, ਜੇ ਠੇਕਾ ਨਜ਼ਦੀਕ ਖੁੱਲ੍ਹਦਾ ਵਾ ਆਪਣੇ ਰਿਹਾਇਸ਼ੀ ਇਲਾਕੇ ਦੇ ਵਿੱਚ, ਸਾਡੇ ਨਾਲ ਸੰਪਰਕ ਕਰੋ, ਅਸੀਂ ਡਟ ਕੇ ਮੁਕਾਬਲਾ ਕਰਾਂਗੇ। ਹਾਂ, ਸਰਕਾਰ ਦਾ ਕੰਮ ਹੈ ਵੀ ਪਰਚਾ ਦੇਣਾ, ਪਰਚਿਆਂ ਤੋਂ ਅਸੀਂ ਨਾ ਪਹਿਲੇ ਭੱਜੇ ਹਾਂ ਤੇ ਨਾ ਹੁਣ ਭੱਜਾਂਗੇ। ਤੇ ਬਾਕੀ ਨੰਬਰ ਦੋ, ਜਿਹੜੀਆਂ ਸੜਕਾਂ ਦਾ ਬੁਰਾ ਹਾਲ ਹੈ, ਸਰਕਾਰ ਰਾਤ ਨੂੰ ਸੁੱਤੀ ਹੁੰਦੀ ਹੈ। ਸਰਕਾਰ ਨੂੰ ਜਦ ਵਿਧਾਇਕਾਂ ਨੂੰ ਜਦ ਕਿ ਚਾਹੀਦਾ, ਵਿਚਾਰੇ ਲੋਕ ਨੇ, ਰਾਤ ਨੂੰ ਤਾਂ ਉਹਨਾਂ ਨੂੰ ਆਰਾਮ ਕਰਨ ਦਾ ਟਾਈਮ ਹੁੰਦਾ ਤੇ ਰਾਤ ਨੂੰ ਇਹਨਾਂ ਨੇ ਜਿਹੜੀ ਲੇਬਰ ਆ ਉਹ ਵੀ ਸਵਾਈ ਹੁੰਦੀ ਹੈ। ਸਵੇਰੇ ਜਿਹੜੇ ਨੇ ਉਹ ਰੋਡ ਰੋਲਰ ਚੱਲਦੇ ਹੁੰਦੇ ਨੇ, ਇੱਧਰੋਂ ਰਸਤਾ ਬੰਦ ਆ ਜੀ, ਉਹ ਕੀ ਹੋ ਗਿਆ? ਸੜਕ ਬਣਾ ਰਹੇ ਜੀ ਵਿਧਾਇਕ ਸਾਹਿਬ। ਠੀਕ ਹੈ, ਇਹ ਚੀਜ਼
ਹਾਂਜੀ, ਸੜਕ ਤਾਂ ਬਾਅਦ ਚ ਬਣਦੀ ਆ, ਪਹਿਲਾਂ ਟੁੱਟ ਜਾਂਦੀ ਆ ਉਹ।
ਮੈਂ ਉਹ ਤੁਹਾਨੂੰ ਦੱਸ ਤਾਂ ਰਿਹਾ ਪ੍ਰੋਪਰਲੀ, ਗੱਲ ਇਹੀ ਹੈ ਨਾ ਵੀ ਸੜਕ ਬਣਾ ਬਣ ਰਹੀ ਹੈ ਜੀ, ਠੀਕ ਹੈ ਜੀ, ਉਹਨੇ ਨੂੰ ਰੋਡ ਰੋਲਰ ਉੱਥੋਂ ਹਟਦਾ ਵਾ, ਉਹਨੇ ਨੂੰ ਸੜਕ ਦੁਬਾਰਾ ਪੱਟਣੀ ਸ਼ੁਰੂ ਹੋ ਜਾਂਦੀ ਹੈ। ਤੇ ਇਹ ਚੀਜ਼ਾਂ ਮੈਂ ਵਿਧਾਇਕਾਂ ਨੂੰ ਵੀ ਕਹਿਣਾ ਚਾਹੁੰਦਾ ਵਾਂ, ਇੱਕ ਤੁਸੀਂ ਨਾ ਜਿਹੜਾ ਆਪਣਾ ਰੁਤਬਾ ਵਾ ਨਾ, ਇਹ ਪੰਜ ਸਾਲ ਦਾ ਰੁਤਬਾ ਵਾ, ਇਹ ਆਪਣਾ ਰੁਤਬਾ ਜਿਹੜਾ ਵਾ ਸਾਰੀ ਜ਼ਿੰਦਗੀ ਦਾ ਨਹੀਂ ਹੈਗਾ। ਇਹ ਜਿਹੜਾ ਫਤਵਾ ਦਿੱਤਾ ਸੀ ਨਾ, Punjab ਨੇ ਫਤਵਾ ਦਿੱਤਾ ਸੀ, ਇਹ Congress ਨੂੰ, ਅਕਾਲੀ ਦਲ ਨੂੰ, ਬੀਜੇਪੀ ਨੂੰ ਫਤਵਾ ਦਿੱਤਾ ਸੀ। ਜਿਵੇਂ ਆਪਾਂ ਪੀਰੀ ਫਕੀਰੀ ਦੇ ਵਿੱਚ ਕਹਿੰਦੇ ਨਾ ਫਤਵਾ, ਫਤਵਾ ਮੀਨਸ ਵੀ ਇੱਕ ਜਿਹੜੀ ਹੈ ਨਾ ਵੀ ਹਾਂ ਵੀ ਬਦਦੁਆ ਦਿੱਤੀ ਸੀ, ਉਹ ਲੱਗੀ ਸੀ ਅਕਾਲੀ ਦਲ ਨੂੰ, Congress ਨੂੰ, ਬੀਜੇਪੀ ਨੂੰ, ਹੈ ਨਾ, ਵੀ ਜੇ ਤੁਹਾਨੂੰ ਪਿਆਰ ਕੀਤਾ ਵਾ Punjab ਨੇ ਤੇ ਤੁਸੀਂ ਉਹਨਾਂ ਦੀ ਜਿਹੜੀਆਂ ਉਮੀਦਾਂ ਨੇ ਖਰੇ ਉਤਰੋ, ਉਹਨਾਂ ਨਾਲ ਵਿਚਾਰਿਆਂ ਨਾਲ ਇਹ ਨਾ ਕਰੋ, ਬਦਮਾਸ਼ੀਆਂ ਕਰੋ। ਜੇ ਬਾਕੀ ਮੈਂ ਇਹ ਵੀ ਕਹਿਣਾ ਚਾਹੁੰਦਾ ਵਾ, ਹੁਣ ਅਸੀਂ ਹਸਪੀਟਲਾਂ ਦੇ ਵਿੱਚ ਜਿਹੜੇ ਆਪਣੇ ਫਲੈਕਸ ਲਗਵਾਵਾਂਗੇ, ਕੋਈ ਵੀ ਹਸਪੀਟਲ ਦੇ ਵਿੱਚ ਕਿਸੇ ਨਾਲ ਵੀ ਧੱਕਾ ਹੋਊਗਾ ਤੇ ਉੱਥੇ ਮੈਂ ਡਟ ਕੇ ਖੜੂੰਗਾ।
ਬਾਕੀ ਅਮਿਤ ਜੀ, Punjab ਸਰਕਾਰ ਨੂੰ ਇਹ ਵੀ ਬੇਨਤੀ ਕਰੂੰਗੇ ਕਿ ਲੁਧਿਆਣੇ ਦੇ ਵਿੱਚ ਜਿਸ ਤਰ੍ਹਾਂ ਕਿ ਸਿਵਲ ਹਸਪਤਾਲ ਹੈ, ਬਹੁਤ ਪੁਰਾਣਾ ਸਿਵਲ ਹਸਪਤਾਲ ਹੈ, ਉਸ ਦੇ ਨੇੜੇ ਵੀ ਇੱਕ ਦੋ ਹਸਪਤਾਲ ਹੋਰ ਨੇ ਜਿਨ੍ਹਾਂ ਦਾ ਜ਼ਿਕਰ ਅਕਸਰ ਸਾਡੇ ਐਮਐਲਏ ਸਾਹਿਬਾਨ ਕਰਦੇ ਨੇ ਕਿ ਹੈਲਥ ਨੂੰ ਜਿਹੜਾ ਵਾ ਪਹਿਲ ਦੇ ਆਧਾਰ ਤੇ ਵਧੀਆ ਕੀਤਾ ਜਾਏਗਾ ਔਰ ਉਸ ਦੇ ਨਾਲ ਐਜੂਕੇਸ਼ਨ ਨੂੰ ਵਧੀਆ ਕੀਤਾ ਜਾਏਗਾ, ਉਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਇੱਕ ਦਾਅਵੇ ਹੀ ਆ, ਠੀਕ ਹੈ, ਇਹ ਤਾਂ ਪਿਛਲੀਆਂ ਸਰਕਾਰਾਂ ਵੀ ਕਰਦੀਆਂ ਸੀਗੀਆਂ। ਭੁੱਖ ਹੜਤਾਲ ਤੇ ਵੀ ਬੈਠੇ ਸੀ ਅਸੀਂ, ਉਦੋਂ ਵੀ ਅਸੀਂ ਕਿਹਾ ਸੀਗਾ, ਦੇਖੋ ਸਿਵਲ ਹਸਪੀਟਲ ਦੀ ਜਿਹੜੀ ਇੱਕ ਹੈਗੀ ਹੈ, ਇਹਨੂੰ ਵੈਂਟੀਲੇਟਰ ਹੋਣਾ ਚਾਹੀਦਾ, ਵੈਂਟੀਲੇਟਰ ਉੱਥੇ ਜ਼ਰੂਰੀ ਹੈ। ਵੀ ਇੱਕ ਜਿਹੜਾ ਸਿਵਲ ਹਸਪੀਟਲ ਹੈ, ਇੱਕ ਸਾਡੇ ਹੈ ਨਾ ਲੁਧਿਆਣੇ ਦਾ ਮੇਨ ਹਸਪੀਟਲ ਹੈ, ਨਾ ਤਾਂ ਉੱਥੇ ਸਫਾਈ ਠੀਕ ਹੈ। ਥੋੜ੍ਹੇ ਦਿਨ ਆਏ ਦਿਨ ਹੀ ਮੈਂ ਤੁਹਾਨੂੰ ਨਾਲ ਲਿਜਾ ਕੇ ਜਿਹੜੇ ਵਿਧਾਇਕ ਸਾਹਿਬ ਨੇ ਇੱਕ ਚੀਜ਼ ਉੱਥੇ ਕੀਤੀ ਹੈ ਨਾ, ਉਹ ਤੁਹਾਨੂੰ ਮੈਂ ਦੱਸ ਦੂੰਗਾ ਵੀ ਅੱਜ ਤੋਂ ਪੰਜ ਮਹੀਨੇ ਪਹਿਲਾਂ ਵਿਧਾਇਕ ਸਾਹਿਬ ਨੇ ਕਹੀ ਸੀਗੀ ਉੱਥੇ ਜਾ ਕੇ ਵੀ ਆਹ ਖੋਲ੍ਹ ਦਿੱਤਾ ਜਾਵੇ, ਇਹਨੂੰ ਐਂ ਕਰ ਦਿੱਤਾ ਜਾਵੇ। ਉਹ ਤੁਹਾਨੂੰ ਮੈਂ ਨਾਲ ਲਿਜਾ ਕੇ ਆਪ ਖੁਲਵਾਵਾਂਗਾ, ਭਾਵੇਂ ਵਿਧਾਇਕ ਸਾਹਿਬ ਮੇਰੇ 'ਤੇ ਪਰਚਾ ਵੀ ਕਰਵਾ ਦੇਣ। ਮੈਂ ਉੱਥੇ ਕਮਰਾ ਨਹੀਂ ਮੰਗਦਾ ਵੀ ਮੈਂ ਉੱਥੇ ਸੇਵਾ ਕਰਨੀ ਆ, ਮੈਨੂੰ ਕਮਰਾ ਦਵਾ ਦਿਓ, ਵੀ ਇੱਕ ਐਸ ਐਮ ਓ ਨੂੰ ਦਬਕੇ ਮਾਰੋ ਭਈ ਹਾਂ ਕਮਰਾ ਦੇ, ਮੈਂ ਬਿਲਕੁਲ ਨਹੀਂ ਮੰਗਦਾ। ਮੈਂ ਜਿਹੜੀ ਸੇਵਾ ਕਰਨੀ ਹੈ, ਸੇਵਾ ਮੈਂ ਇਸੇ ਤਰ੍ਹਾਂ ਹੀ ਕਰੂੰਗਾ। ਹਾਂ, ਜਿੱਥੇ ਕਿਸੇ ਗਰੀਬ ਨਾਲ ਧੱਕਾ ਹੋਊਗਾ ਉੱਥੇ ਡਟ ਕੇ ਖੜੂੰਗਾ। ਬਾਕੀ ਮੈਂ ਇੰਨਾ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਜਿਹੜੀ ਆਪਣੀ ਵਾਗਡੋਰ ਹੈ ਇਹਨੂੰ ਸਾਂਭ ਲਓ, ਇਹਨੂੰ ਸਾਂਭ ਲਓ, ਵੀ ਇਹਨੂੰ ਖਰਾਬ ਨਾ ਹੋਣ ਦਿਓ। ਪੰਜ ਸਾਲਾਂ ਤੋਂ ਬਾਅਦ ਇਹ ਪਤਾ ਨਹੀਂ ਲੱਗਣਾ ਆਪਾਂ ਨੂੰ ਕਿਹਦੀ ਸਰਕਾਰ ਹੈ, ਕਿਹਦੀ ਅੱਗੇ ਰਾਜਧਾਨੀ ਹੈ, ਕੀ ਬਣਨਾ ਵਾ ਕੀ ਨਹੀਂ ਬਣਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
S M Z Punjab ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।
विश्व प्रसिद्ध नंबर वन, सत्ताईस वर्षों का विशाल अनुभव, फुटकरनी वशीकरण स्पेशलिस्ट मोइन जी सम्राट। हम कहते नहीं, करके दिखाते हैं। हस्त रेखा, जन्म पत्री, फोटो दिखाकर शत प्रतिशत समाधान गारंटी लिखकर। शादी में रुकावट, विदेश यात्रा, वीजा में देरी, लव मैरिज, प्रेमी प्रेमिका, प्यार में धोखा, व्यापार में घाटा, लक्ष्मी बंधन, सौतन दुश्मन से छुटकारा, तलाक। यदि आपका प्रेमी, पति, बेटा किसी के वश में है तो एक बार अवश्य मिले। प्रेमी प्रेमिका, पति पत्नी, मन चाह वशीकरण कराएं। भटको चाहे जिधर, काम होगा इधर। मोहन जी सम्राट, mobile number double nine one five eight double four one double four, nine eight one five eight double four one double four, फवारा चौक, लुधियाना। फोन करते ही जिंदगी सवारे।